ਦੇਖੋ, ਪੰਜਾਬ ਦੀ ਧਰਤੀ ਇੱਕ ਅਜਿਹੀ ਧਰਤੀ ਹੈ ਜਿਹਤੇ ਅਸੀਂ ਚਾਰ ਫਸਲਾਂ ਬੋ ਲੈਂਦੇ ਹਾਂ ਸਾਲ ਦੀਆਂ, ਚਾਰ ਚਾਰ ਰੁੱਤਾਂ ਅਸੀਂ ਮਾਣ ਲੈਂਦੇ ਹਾਂ। ਮਿਹਨਤਕਸ਼ ਲੋਕਾਂ ਦੀ ਧਰਤੀ ਹੈ। ਟਿੱਬਿਆਂ ਨੂੰ ਪੱਧਰ ਪੱਧਰ ਕਰਕੇ ਅਸੀਂ ਜ਼ਮੀਨਾਂ ਵੇਖੋ ਬਣਾ ਤੀਆਂ ਕਿਵੇਂ। ਇੱਕ ਪਾਸੇ ਪਾਣੀ ਛੱਡੀਦਾ, ਕਈ ਕਈ ਕਿੱਲਿਆਂ ਤੱਕ ਤੁਰਿਆ ਜਾਂਦਾ। ਮਸ਼ੀਨੀਕਰਨ ਸਾਡੀ ਖੇਤੀ ਦਾ ਹੋ ਗਿਆ, ਪਰ ਕਸਰ ਕਿੱਥੇ ਰਹਿ ਜਾਂਦੀ ਹੈ? ਕਿਉਂ ਸਾਡਾ ਯੂਥ ਅੱਜ ਵੀ ਬਾਹਰ ਤੁਰਿਆ ਜਾਂਦਾ? ਕਿਉਂ ਘਰਾਂ ਦੇ ਘਰ ਖਾਲੀ ਹੋ ਰਹੇ ਆ? ਉਹਨਾਂ ਲਈ ਜੋ ਜ਼ਿੰਮੇਦਾਰ ਸਰਕਾਰਾਂ ਸਨ, ਅੱਜ ਕਟਹਿਰੇ ਵਿੱਚ ਨੇ। 2 ਸਾਲ ਪਹਿਲਾਂ ਤੁਸੀਂ ਉਹਨਾਂ ਨੂੰ ਸਜ਼ਾ ਦਿੱਤੀ ਹੈ ਤੇ 35-40 ਤਰ੍ਹਾਂ ਦੇ ਅਜਿਹੇ ਕੰਮ ਮਾਨ ਸਾਹਿਬ ਨੇ ਕਰਤੇ ਹੈ ਜਿਹੜੇ ਪਿਛਲੇ ਮੁੱਖ ਮੰਤਰੀ ਨਹੀਂ ਦੇਖ ਸਕੇ, ਨਹੀਂ ਝਾਕ ਸਕੇ। ਕਿਉਂ? ਕਿਉਂਕਿ ਤੁਹਾਡੀ ਖੂਨ ਪਸੀਨੇ ਦੀ ਕਮਾਈ ਉਹਨਾਂ ਦੇ ਢਿੱਡਾਂ ਵਿੱਚ ਜਾਂਦੀ ਸੀ। ਪਹਿਲੀ ਵਾਰੀ ਹੋਇਆ ਕਿ ਕੋਈ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੀ ਕਮਾਈ ਪੰਜਾਬ ਦੇ ਲੋਕਾਂ ਤੇ ਲਾ ਰਿਹਾ। 600 ਯੂਨਿਟ ਫ੍ਰੀ ਕੀਤੀ 2 ਮਹੀਨਿਆਂ ਦੀ, 300 ਯੂਨਿਟ ਮਹੀਨੇ ਦੀ ਹੋਈ। 20,000 ਤੋਂ ਲੈ ਕੇ 25,000 ਰੁਪਇਆ ਫਾਇਦਾ ਹੋਇਆ ਹਰ ਪਰਿਵਾਰ ਨੂੰ ਇੱਕ ਸਾਲ ਦਾ। ਉਹ ਇੱਕ ਤਰ੍ਹਾਂ ਦੀ ਗ੍ਰਾਂਟ ਹੈ। ਪਹਿਲੀ ਵਾਰੀ ਹੋਇਆ ਕਿ ਥਰਮਲ ਪਲਾਂਟ ਨੂੰ, ਪ੍ਰਾਈਵੇਟ ਥਰਮਲ ਪਲਾਂਟ ਨੂੰ ਸਰਕਾਰੀ ਕੀਤਾ ਸਾਡੇ ਲਈ, ਸਾਨੂੰ ਸਸਤੀ ਬਿਜਲੀ ਦੇਣ ਦੇ ਲਈ। ਜੋ ਕੋਲ ਮਾਈਨ ਪੰਜਾਬ ਸਰਕਾਰ ਦੀ ਸਰਕਾਰੀ ਪਈ ਸੀ, ਉਸ ਨੂੰ ਚਲਾਉਣ ਦੇ ਲਈ, ਕਿਉਂਕਿ ਕਿਸੇ ਸਮੇਂ ਉਸ ਤੇ ਪੈਸਾ ਲੱਗਿਆ ਸੀ ਸਰਕਾਰ ਦਾ, ਉਹ ਖੇਹ ਖਰਾਬ ਹੋਇਆ ਪਿਆ ਸੀ, ਮਾਨ ਸਾਹਿਬ ਨੇ ਚਲਾਇਆ। ਆਪਣੇ ਏਰੀਏ ਦੇ ਵਿੱਚ ਟਿਊਬਵੈਲ ਬੰਦ ਕਰਨ ਦੇ ਲਈ ਮਾਨ ਸਾਹਿਬ ਨੇ ਨਹਿਰ ਕੱਢਣ ਦੀ ਯੋਜਨਾ ਬਣਾਈ ਹੈ।